ਇਹ ਜਿਹੜੇ ਦੇਸ਼ੇ ਕੰਮ ਕਰਦੇ ਹੋਣਗੇ ਸਾਡੀਆਂ ਬਾਰਡਰਾਂ ਦੀਆਂ ਇਹ ਆਪਾਂ ਦਾ ਪਤਾ ਨਹੀਂ ਆਉਂਦੀਆਂ ਇੱਕ ਜੁਨਾ ਬੜਿਆਣੀ ਜਿਹੜਾ ਪੰਜਾਬ ਸਰਕਾਰ ਵੱਲੋਂ ਬਹੁਤ ਸਿਆਪਰ ਜਿਹੜਾ ਚਲਾਇਆ ਗਿਆ ਇਹ ਇੱਕ ਕਾਰਵਾਈ ਕਰ ਰਹੇ ਇਹਦੇ ਚ ਤੁਹਾਨੂੰ ਪਤਾ ਹੋਏਗਾ ਬੜੀ ਦੇਰ ਤੋਂ ਜਿਹੜਾ ਸਾਡਾ ਮੇਲੇ ਆਪੀਰ ਜਾਂ ਕਾਸਟਰ ਇਹ ਕਾੜੀਆਂ ਕਮੂਤਾਂ ਕਰਕੇ ਕਾੜੀਆਂ ਕਮਨੀਆਂ ਕਰਕੇ ਲੋਕੀਂ ਬੱਚਿਆਂ ਨੂੰ ਬਰਾਹ ਕਰਦੇ ਹੁਏ ਆ ਉਹਨਾਂ ਨੂੰ ਨਸ਼ੇ ਦੇ ਤੰਦਰ ਦੇ ਪ੍ਰਸਾਹੇ ਆਪ ਆਪਣੀ ਮਹਿਲ ਬਣਾਉਂਦੇ ਨੇ ਉਹਨਾਂ ਦੇ ਖਿਲਾਫ ਸਰਕਾਰ ਕਾਰਵਾਈ ਜਿਹੜੀ ਯਾਤਨ ਕਰ ਰਹੀ ਹੈ ਅੰਕਿਤ ਦਿਹਾਤੀ ਪੁਰੀ ਚੀਜ਼ ਹੋ ਰਹੀ ਹੈ ਜਦੋਂ ਦੱਸਣਾ ਚਾਹੁੰਦਾ ਸਾਨੂੰ ਜਿਨਾ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਇਹ ਜਿਹੜਾ ਜਿਹੜਾ ਇੱਕ ਕਪੀ ਨੂੰ ਦੀ ਨਸ਼ਾ ਸਬੰਧ ਨਸ਼ਾ ਸਰਬੱਤ ਦਾ ਜਿਹੜਾ ਮਗਰਮਾ ਚ ਹੈ ਕੋਤਰੀ ਸੰਤ ਏਰੀਆ ਸੁੱਲਾ ਟਿੰਡਰ ਚ ਘੋੜਾ ਹਾੜ ਰਿੰਡਾ ਜ਼ਿਲ੍ਹਾ ਅਮ੍ਰਿਤਸਰ ਦੇ ਹੱਥ ਬਿਲਕੁਲ ਸਰਕਾਰਾਂ ਦੇ ਨਾਲ ਛੱਡਿਆ ਹੋਇਆ ਹੈ ਟਿੰਡਰ ਇਹਦੇ ਇਹਨੇ ਗੁੱਡੀ ਦੇ ਕਲਾਸ ਏਮ ਕਰਨੇ ਆਲਰੇਡੀ ਚ ਹੈ ਇਹ ਇੱਕ ਛੇੜੇ ਮੁਕਦਮੇ ਨੇ ਇੱਕ ਪੂਰਾ ਜਿਹਾ ਹੋ ਗਿਆ ਜਿਹੜਾ ਅਫੀਸ਼ਲ ਸਿਕਰੇਟ ਐਕਟਰ ਨਹੀਂ ਕਰਦਾ ਸੀਗਾ ਪਾਕਿਸਤਾਨ ਲਈ ਈਆਈਐਸਆਈ ਦਾ 에ਜੰਟ ਵੀ ਹੈਗਾ ਤੇ ਜਿਹੜਾ ਰੀਸੈਂਟ ਇਹਦੇ ਤੇ ਮਕੱਦਮਾ ਹੈਗਾ ਉਹ 80 ਕਿਲੋ ਹੈਰੋਇਨ ਜਿਹੜੀ ਇਹਨੇ ਪਾਕਿਸਤਾਨ ਦੇ smugglers ਤੋਂ ਮੰਗਾ ਕੇ ਬੀਐਸਏ ਵੱਲੋਂ ਕਾਰਵਾਈ ਕੀਤੀ ਜੰਮੂ ਵਿੱਚ ਇਹ 10 ਪੈਨੀ ਜਿਹੜੇ ਹੈਗੇ ਆ ਉਹ ਪਾਕਿਸਤਾਨ ਨਾਗਰਿਕ ਨੂੰ ਮਾਰੀ ਨਹੀਂ ਗਈ ਇਹ ਹੁਣ ਇਸ ਟਾਈਮ ਜੰਮੂ ਜੇਲ੍ਹ ਚ ਬੰਦ ਹੈ ਤਾਂ ਇਹਨੇ ਆਪਣੀ ਜਿਹੜੀ ਕਾਲੀ ਕਮਾਈ ਕਰਦਿਆਂ ਹੋਇਆਂ ਲਗਭਗ 1.5 ਤੋਂ 2 ਕਰੋੜ ਦੀ ਹੈ ਜਿਹੜੀ ਕਰਕੇ ਪੈਸਾ ਲਾ ਕੇ ਆਪਣਾ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡੋਬ ਕੇ ਉਹਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਪੁਲਿਸ ਦੀ ਜਿਹੜੀ ਹੈਲਪ ਦੀ ਹੈ ਮੰਗੀ ਗਈ ਸੀ ਤੇ ਉਹਦੇ ਖਿਲਾਫ ਅੱਜ ਅਸੀਂ ਕਾਰਵਾਈ ਕਰਦੇ ਹੋਏ ਆਂ ਪਿੰਡ ਜਠੌਲ ਵਿਖੇ ਆਏ ਆ ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਸਰਕਾਰੀ ਜ਼ਮੀਨ ਤੇ ਉਹ ਛਡਾਇਆ ਜਾ ਰਿਹਾ ਜੀ ਇਸ ਨਾਲ ਐਫ ਆਰ ਕਿੰਨੀਆਂ ਇਸ ਦੇ ਖਿਲਾਫ ਇਹ ਅਜੇ ਜੇਲ੍ਹ ਚ ਹੀ ਆਈ ਦੀ ਇਹ ਖਿਲਾਫ 6 ਮੁਕਦਮੇ ਆਲਰੇਡੀ ਰਜਿਸਟਰਡ ਨੇ ਵੱਖ-ਵੱਖ ਤਾਰਾਮਾਂ ਦੇ ਜਿਹਦੇ ਚੋਂ ਐਨਡੀਪੀਐਸ ਐਕਟ ਵੀ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਵੀ ਨੇ ਤੇ ਅਫੀਸ਼ੀਅਲ ਸੀਕਰੇਟਸ ਐਕਟ ਵੀ ਇਹ ਜਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ ਉਹ ਆਲਾ ਮੁਕਦਮਾ ਵੀ ਇਹਦੇ ਖਿਲਾਫ ਦਰਜ ਹੈ ਜਿਹੜੀ ਜੇਲ੍ਹ ਤੋਂ ਮੰਦ ਜੰਮੂ ਜੇ ਇੰਚ ਬੰਦੇ ਇਹਦੇ ਪਾਸੇ ਕੀ ਆ ਸੀਗਾ ਇਹ ਜੰਮੂ ਇਹ ਜੰਮੂ ਦੇ ਬਾਰਡਰ ਦੇ ਨੇੜੇ ਤੋਂ 36 ਪੈਕੇਟ ਹਿਰੋਇਨ ਜਿਹੜੇ ਹੈਗੇ ਆ ਇਹਦੇ ਕੋਲ ਤੋਂ ਬਰਾਮਦ ਹੋਏ ਸੀ ਇੱਕ ਪਾਈਪ ਬਰਾਮਦ ਹੋਈ ਸੀ ਜਿਹਦੇ ਚ ਤਿੰਨ ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸੀ ਪੈਡਲਰ ਹੀ ਸੀਗੇ ਸਰ ਕਿ ਪੈਡਲਰ ਸੀ ਹੋਣਗੇ ਨਾ ਜਿੰਨਾ ਜਿਹੜੇ ਮਾਰੇ ਗਏ ਜਿਹੜੇ ਪਾਕਿਸਤਾਨੀ ਨਾਗਰਿਕ ਮਾਰੇ ਗਏ ਆ ਉਹ ਬਾਕੀ ਉਹ ਕਿਉਂਕਿ ਪਾਕਿਸਤਾਨ ਦੇ ਨਾਗਰਿਕ ਨੂੰ ਮੰਨਦੇ ਵੀ ਨਹੀਂ ਹੈਗੇ ਕਿ ਸਾਡੇ ਸੀਗੇ। ਜੇ ਤੂੰ ਇੱਕ ਕੰਮ ਕਰ ਰਿਹਾ ਸੀ ਇਹ ਬਹੁਤ ਬੜੀ ਧੇਰ ਤੋਂ ਕੰਮ ਕਰ ਰਹੇ ਜੀ ਇਹ ਪਹਿਲਾ ਮੁਕਦਮਾ ਇਹਦੇ ਤੇ 2020 ਚ ਜਿਹੜਾ ਹੈਗਾ ਰਜਿਸਟਰ ਹੋਇਆ ਸੀਗਾ ਲਗਭਗ 5 ਤੋਂ 6 ਸਾਲ ਹੋ ਗਏ ਨੇ ਇਹਨੂੰ ਐਸੀ ਕਾਲੀਆਂ ਕਰਤੂਤਾਂ ਕਰਦੇ ਹਾਂ। ਸਰ ਇਹ ਇਕੱਲਾ ਹੀ ਕੰਮ ਕਰਦੇ ਪਰ ਮਾਰਤ ਹੋਰ ਵੀ ਤੁਸੀਂ। ਜਾਂ ਕਿਸੇ ਹੋਰ ਦੇ ਖਿਲਾਫ ਹੈ ਆਪਾਂ ਯਾਰ। ਇਹਦੇ ਖਿਲਾਫ ਐਫ ਆਈ ਆਰ ਰਜਿਸਟਰਡ ਨਹੀਂ ਬਾਕੀ ਜਿਹੜੇ ਇਹਦੇ ਭਾਈਵਾਲ ਨੇ ਸਾਥੀ ਨੇ ਉਹਨਾਂ ਦੇ ਖਿਲਾਫ ਵੀ ਵੱਖ-ਵੱਖ ਮਗਦਮੇ ਰਜਿਸਟਰਡ ਨੇ ਪਿੰਡ 'ਚ ਵੀ ਤੇ ਬਾਕੀ ਵੀ ਆਸ-ਪਾਸ ਦੇ ਜਿਹੜੇ ਘਰ ਨੇ ਉਹਨਾਂ ਤੋਂ ਦੇਖ ਕੇ ਜਿਸ ਤਰ੍ਹਾਂ ਜਿਸ ਲੋਕੇਲਟੀ 'ਚ ਘਰ ਆਸ-ਪਾਸ ਦੇ ਘਰ ਤੁਸੀਂ ਦੇਖ ਸਕਦੇ ਕਿ ਜਿਹੜੇ ਆਪਣਾ ਦਿਹਾੜੀ ਟੱਪਾ ਕਰਕੇ ਜਾਂ ਮਿਹਨਤ ਮਜ਼ਦੂਰੀ ਕਰਕੇ ਰਹਿੰਦੇ ਇਹਨਾਂ ਵਿੱਚ ਇਹ ਮਹਿਲ ਪਾ ਲਿਆ ਤੁਹਾਡੀ ਤਾਂ ਨਿਗਾਹ ਗਈ ਜੀ ਇਸਦੇ ਬੰਦ ਜਾਂ ਤੁਹਾਡੇ ਕੋਲ ਇਨਫੋਰਮੇਸ਼ਨ ਸੀ ਕਿ ਲਗਾਤਾਰ ਕੰਮ ਕਰ ਰਿਹਾ ਜੀ ਜੀ ਬਿਲਕੁਲ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਅਮਰਿਤਸਰ ਦੇ ਹਾਤੀ ਪੁਲਿਸ ਪੂਰੀ ਵਚਨਬੱਧ ਹੈ ਜੀ ਐਦਾਂ ਦੇ ਜਿਹੜੇ ਨਸ਼ਾ ਤਸਕਰ ਨੇ ਜਿਹੜੇ ਆਮ ਲੋਕਾਂ ਨੂੰ ਜਿਹੜੇ ਹੈਗੇ ਆ ਗੁੰਮਰਾਹ ਕਰਕੇ ਸਾਡੇ ਯੂਥ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮੈਲ ਸਜਾਣ ਦੀ ਕੋਸ਼ਿਸ਼ ਕਰਦੇ ਨੇ ਉਹ ਇਦਾਂ ਦੀ ਜਿਹੜੀਆਂ ਚੀਜ਼ਾਂ ਨੇ ਉਹ ਬਿਲਕੁਲ ਸਮਾਜ 'ਚ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ ਤੇ ਸਾਡੇ ਵੱਲੋਂ ਵੀ ਪੁਲਿਸ ਵੱਲੋਂ ਵੀ ਇਦਾਂ ਦੀ ਜਿਹੜੀ ਕਾਰਵਾਈ ਹੈ ਉਹ ਸਖਤ ਕਾਰਵਾਈ ਜਿਹੜੀ ਬਿਲਕੁਲ ਜੀ ਇਹ ਜਿਹੜਾ ਸਰਕਾਰੀ ਜ਼ਮੀਨ ਤੇ ਕਬਜ਼ਾ ਹੈਗਾ ਇਹ ਪੂਰਾ ਜਿਹੜਾ ਕਬਜ਼ਾ ਹੈਗਾ ਸਰਕਾਰ ਨੂੰ ਵਾਪਸ ਲੈ ਕੇ ਦਿੱਤਾ ਜਾਏ ਸਰ ਇੱਕ ਥੋੜਾ ਜਿਹਾ ਕਨਫਰਮ ਕਰੋ ਇਹ ਸ਼ਿੰਦਾ ਇਹ ਉਹ ਤਾਂ ਨਹੀਂ ਜਿਹੜਾ ਨਟੋਰੀਅਨ ਸ਼ਿੰਦਾ ਵੀ ਕਹਿੰਦੇ ਸੀ ਇਹਨੂੰ ਕੁਸ਼ਿੰਦਾ ਜੀ ਇਹ ਬਿੱਲਾ ਹੈ ਜੀ ਇਹਦਾ ਨਾ ਗੁਰਪ੍ਰੀ ਤੇਲੀਅਸ ਬਿੱਲਾ ਠੀਕ ਹੈ ਸਰ ਠੀਕ ਹੈ ਜੀ